ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Vir Singh Ji ਨੇ ਇੱਕ ਥਾਈਂ ਇਹ ਦਰਸਾਇਆ ਹੈ ਕਿ ਦੁਨੀਆ ਵਿੱਚ ਸਾਰ ਵਸਤੂ, ਰਹਿਣ ਵਾਲੀ ਚੀਜ਼, ਉਹ ਹੈ ਨਾਮ, ਉਹ ਹੈ ਸਤ। ਤੇ ਸਤਨਾਮ ਦੀ ਪ੍ਰਾਪਤੀ ਸਾਡੇ ਜੀਵਨ ਦਾ ਲਕਸ਼ ਹੈ। ਤੇ ਸਤਨਾਮ ਦੀ ਪ੍ਰਾਪਤੀ ਦੇ ਰਾਹ ਤੋਂ ਹਟਾਉਣ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਹਨ, ਉਹ ਛੱਡਣ ਯੋਗ ਹਨ। ਤੇ ਸਤ ਦੀ ਪ੍ਰਾਪਤੀ ਲਈ ਜਿਹੜੇ ਸਹਾਇਕ ਸਾਮਾਨ ਭਾਵੇਂ ਕਿੰਨੇ ਵੀ ਕਸ਼ਟ ਅਤੇ ਮਹਿੰਗੇ ਮੁੱਲ ਨਾਲ ਪ੍ਰਾਪਤ ਹੋਣ, ਉਹਨਾਂ ਨੂੰ ਪ੍ਰਾਪਤ ਕਰਨਾ ਚਾਹੀਦਾ ਹੈ। ਤੇ ਨਾਲ ਹੀ ਇਹ ਵੀ ਦਰਸਾਇਆ ਹੈ ਕਿ ਸਤ ਬਾਣੀ ਕੀ ਹੁੰਦਾ ਹੈ, ਸਤ ਕਰਮ ਕਿਸ ਨੂੰ ਕਹਿੰਦੇ ਹਨ। ਹਰ ਘੜੀ ਪਲਟਦੇ ਸੰਸਾਰ ਦੇ ਪਿੱਛੇ ਉਹ ਸਤ ਹੈ, ਇਹ ਸਤ ਸਾਨੂੰ ਉੱਥੇ ਲੈ ਕੇ ਜਾਂਦਾ ਹੈ। ਦੂਜੀ ਗੱਲ ਇਹ ਦਰਸਾਈ ਹੈ ਕਿ ਸਾਡੇ ਲਈ ਲਾਹੇਵੰਦ ਪਾਸਾ ਕਿਹੜਾ ਹੈ। ਤੇ ਤੀਜੀ ਗੱਲ ਇਹ ਦਰਸਾਈ ਹੈ ਕਿ ਜਦੋਂ ਅਸੀਂ ਪਰਮਾਤਮਾ ਵੱਲ ਲੱਗਦੇ ਹਾਂ, ਸ਼ੁਰੂਆਤ ਵਿੱਚ ਉਦਾਸੀਨਤਾ ਆਉਂਦੀ ਹੈ, ਪਰ ਅਗਰ ਦ੍ਰਿੜਤਾ ਨਾਲ ਲੱਗੇ ਰਹੀਏ, ਉਹ ਉਦਾਸੀਨਤਾ ਪ੍ਰਸੰਨਤਾ ਵਿੱਚ ਬਦਲ ਜਾਂਦੀ ਹੈ। ਦ੍ਰਿੜ ਸੰਕਲਪ ਹੋ ਕੇ ਸਿਮਰਨ ਕਰਨ ਨਾਲ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਜੇ 6 ਮਹੀਨੇ ਦ੍ਰਿੜ ਸੰਕਲਪ ਕਰ ਲਿਆ, 6 ਮਹੀਨੇ ਕੁਝ ਹੋਰ ਕਰ ਲਿਆ, ਫਿਰ 6 ਮਹੀਨੇ ਇੱਧਰ ਲਗਾਤੇ, 6 ਮਹੀਨੇ ਉੱਧਰ ਲਗਾਤੇ, ਇਸ ਤਰ੍ਹਾਂ ਤਾਂ ਕਿਸੇ ਵੀ ਟਿਕਾਣੇ ਪੁੱਜਣਾ ਅਸੰਭਵ ਹੈ। ਤੇ ਚੌਥੀ ਗੱਲ ਇਹ ਦਰਸਾਈ ਹੈ ਕਿ ਗਿਆਨੀਆਂ ਤੇ ਭਗਤਾਂ ਨੂੰ ਤਿੰਨਾਂ ਕਾਲਾਂ ਵਿੱਚ ਦੁੱਖ ਨਹੀਂ ਆਉਂਦਾ ਤੇ ਵਿਕਾਰੀ ਤਿੰਨਾਂ ਕਾਲਾਂ ਵਿੱਚ ਦੁੱਖ ਤੋਂ ਛੁੱਟ ਨਹੀਂ ਸਕਦੇ। ਕਿਉਂ? ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਸਿਰਲੇਖ ਹੈ ਦੂਖ ਰੋਗ ਬਿਨਸੈ ਭੈ ਭਰਮ। ਭੂਤ, ਭਵਿੱਖ ਤੇ ਵਰਤਮਾਨ ਵਿੱਚ ਇੱਕ ਸਾਰ ਰਹਿਣ ਵਾਲੀ ਚੀਜ਼ ਦਾ ਨਾਮ ਹੈ ਸਤ। ਸਤਨਾਮ ਦੀ ਪ੍ਰਾਪਤੀ ਹੀ ਮਨੁੱਖ ਦੇ ਜੀਵਨ ਦਾ ਲਕਸ਼ ਹੈ। ਸਤਨਾਮ ਦੀ ਪ੍ਰਾਪਤੀ ਦੇ ਰਾਹ ਤੋਂ ਹਟਾਉਣ ਵਾਲੀਆਂ ਜਿੰਨੀਆਂ ਚੀਜ਼ਾਂ ਹਨ, ਭਾਵੇਂ ਉਹਨਾਂ ਵਿੱਚ ਕਿੰਨਾ ਵੀ ਸਵਾਦ ਤੇ ਲਾਭ ਹੋਵੇ ਤੇ ਸੌਖੀਆਂ ਮਿਲਣ, ਉਹ ਛੱਡਣ ਯੋਗ ਹਨ। ਇਸੇ ਤਰ੍ਹਾਂ ਸਤਨਾਮ ਦੀ ਪ੍ਰਾਪਤੀ ਦਾ ਸਹਾਇਕ ਸਾਮਾਨ ਕਿਸੇ ਵੀ ਮੁੱਲ ਤੇ ਕਿੰਨੇ ਵੀ ਕਸ਼ਟ ਨਾਲ ਮਿਲੇ, ਪ੍ਰਾਪਤ ਕਰਨਾ ਚਾਹੀਦਾ ਹੈ। ਹਾਂਜੀ, ਸਤਨਾਮ ਦੀ ਪ੍ਰਾਪਤੀ ਦੇ ਰਾਹ ਤੋਂ ਹਟਾਉਣ ਵਾਲੀਆਂ ਜਿੰਨੀਆਂ ਚੀਜ਼ਾਂ ਹਨ, ਭਾਵੇਂ ਉਹਨਾਂ ਵਿੱਚ ਕਿੰਨਾ ਵੀ ਸਵਾਦ ਤੇ ਲਾਭ ਹੋਵੇ ਤੇ ਸੌਖੀਆਂ ਮਿਲਣ, ਉਹ ਛੱਡਣ ਯੋਗ ਹਨ। ਇਸੇ ਤਰ੍ਹਾਂ ਸਤਨਾਮ ਦੀ ਪ੍ਰਾਪਤੀ ਦਾ ਸਹਾਇਕ ਸਾਮਾਨ ਕਿਸੇ ਮੁੱਲ ਤੇ ਕਿੰਨੇ ਵੀ ਕਸ਼ਟ ਨਾਲ ਮਿਲੇ, ਪ੍ਰਾਪਤ ਕਰਨਾ ਚਾਹੀਦਾ ਹੈ। ਸਤ ਦੇ ਅਰਥ ਇੱਕ ਹੋਰ ਹਨ, ਜੋ ਕੁਛ ਨਿਰਪੱਖ ਹੋ ਅਨੁਭਵ, ਵੇਖਣ ਜਾਂ ਸੁਣਨ ਵਿੱਚ ਆਵੇ। ਮਨ ਬਚ ਕਰਮ ਉਸੇ ਤਰ੍ਹਾਂ ਹੀ ਸੋਚਣਾ, ਕਹਿਣਾ ਤੇ ਕਰਨਾ।
ਜੋ ਕੁਝ ਨਿਰਪੱਖ ਹੋ ਅਨੁਭਵ ਤੇ ਵੇਖਣ ਵਿੱਚ ਆਵੇ, ਉਹੀ ਕਹਿਣਾ ਸਤਵਾਣੀ ਅਖਵਾਉਂਦੀ ਹੈ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਜੋ ਕੁਝ ਨਿਰਪੱਖ ਹੋ ਅਨੁਭਵ ਕਰਨਾ, ਸਮਝਣਾ ਤੇ ਮੂੰਹ ਤੋਂ ਕਹਿਣਾ, ਉਸੇ ਨੂੰ ਵਰਤੋਂ ਵਿੱਚ ਲਿਆਉਣਾ ਸਤਕਰਮ ਕਿਹਾ ਜਾਂਦਾ ਹੈ। ਸਤ ਸਦਾ ਹੀ ਸੁਖਦਾਈ ਹੈ। ਇਸ ਕਰਕੇ ਸਤ ਨੂੰ ਕਿਸੇ ਹਾਲਤ ਵਿੱਚ ਵੀ ਨਹੀਂ ਛੱਡਣਾ ਚਾਹੀਦਾ। ਸੰਸਾਰ ਜੋ ਦਿਸਦਾ ਹੈ, ਹਰ ਘੜੀ ਪਲਟਦਾ ਹੈ। ਇਸ ਪਲਟੇ ਦੇ ਪਿੱਛੇ ਇੱਕ ਅਸਲੀਅਤ ਹੈ ਜਿਸ ਦਾ ਇਹ ਪ੍ਰਕਾਸ਼ ਹੈ। ਉਹ ਪ੍ਰਕਾਸ਼ ਸਤਿ ਹੈ। ਉਹ ਸਤਿ ਜੋ ਹੈ ਤੇ ਸਦਾ ਥਿਰ ਹੈ ਤੇ ਜਿਸ ਵਿੱਚ ਪੂਰਨ ਚੇਤਨਤਾ ਤੇ ਆਨੰਦ ਹੈ ਤੇ ਜੋ ਪ੍ਰਿਯ ਹੈ, ਉਸ ਨੂੰ ਗੁਰੂ ਨਾਨਕ ਦੇਵ ਜੀ ਨੇ ਸਤ ਤੇ ਸੱਚ ਆਖਿਆ ਹੈ। ਸੋ ਵਿਚਾਰ ਲਓ, ਸਤ ਇਨਸਾਨ ਨੂੰ ਕਿੱਥੇ ਕੁ ਲੈ ਜਾਂਦਾ ਹੈ। ਦੂਸਰਾ, ਲਾਹੇਵੰਦ ਪਾਸਾ। ਇੱਕ ਪਾਸੇ ਦਾਤਾਰ ਹੈ ਤੇ ਦੂਜੇ ਪਾਸੇ ਦਾਤ। ਤੁਸੀਂ ਇੱਕ ਨਾਲ ਪਿਆਰ ਕਰ ਸਕਦੇ ਹੋ, ਦੋ ਨਾਲ ਨਹੀਂ। ਦਾਤਾਰ ਨਾਲ ਪਿਆਰ ਕਰਨ ਤੋਂ ਦਾਤਾਰ ਤੇ ਦਾਤ ਦੋਨਾਂ ਦੀ ਪ੍ਰਾਪਤੀ ਹੋਵੇਗੀ ਤੇ ਦਾਤ ਨਾਲ ਪਿਆਰ ਪਾਵਣ ਤੇ ਦਾਤ ਦੀ। ਕਿਹੜਾ ਪਾਸਾ ਲਾਹੇਵੰਦ ਹੈ, ਸੋਚ ਵਿਚਾਰ ਕਰ ਲਓ। ਹਾਂਜੀ, ਦਾਤਾਰ ਨਾਲ ਪਿਆਰ ਕਰਨ ਤੋਂ ਦਾਤਾਰ ਤੇ ਦਾਤਾਂ ਦੋਨਾਂ ਦੀ ਪ੍ਰਾਪਤੀ ਹੋਵੇਗੀ ਤੇ ਦਾਤ ਨਾਲ ਪਿਆਰ ਪਾਵਣ ਤੋਂ ਦਾਤ ਦੀ। ਕਿਹੜਾ ਪਾਸਾ ਲਾਹੇਵੰਦ ਹੈ, ਸੋਚ ਵਿਚਾਰ ਕਰ ਲਓ। ਤੀਸਰਾ, ਲੜਕੀ ਪੇਕੇ ਘਰੇ ਸਹੁਰੇ ਜਾਣ ਲੱਗਿਆਂ ਦੁੱਖ ਅਨੁਭਵ ਕਰਦੀ ਹੈ, ਪਰ ਥੋੜ੍ਹੇ ਚਿਰ ਪਿੱਛੋਂ ਸਹੁਰੇ ਘਰ ਵਿੱਚ ਪੇਕੇ ਘਰ ਨਾਲੋਂ ਵਿਸ਼ੇਸ਼ ਪਿਆਰ ਪੈ ਜਾਂਦਾ ਹੈ। ਸੰਸਾਰ ਵੱਲੋਂ ਹਟਾ ਕੇ ਰੁਚੀ ਨੂੰ ਪਰਮਾਰਥ ਵੱਲ ਲਗਾਉਣ ਲੱਗਿਆਂ ਤਬੀਅਤ ਵਿੱਚ ਕੁਝ ਉਦਾਸੀਨਤਾ ਆਵੇਗੀ, ਪਰ ਦ੍ਰਿੜਤਾ ਨਾਲ ਲੱਗੇ ਰਹਿਣ ਤੋਂ ਛੇਤੀ ਹੀ ਉਦਾਸੀਨਤਾ ਪ੍ਰਸੰਨਤਾ ਵਿੱਚ ਬਦਲ ਜਾਏਗੀ। ਦ੍ਰਿੜ ਸੰਕਲਪ ਹੋ ਕੇ ਸਿਮਰਨ ਕਰਨ ਨਾਲ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। 4 ਮਹੀਨੇ ਕੁਝ ਕੀਤਾ, 6 ਮਹੀਨੇ ਕੁਝ, ਇਸ ਤਰ੍ਹਾਂ ਕਿਸੇ ਟਿਕਾਣੇ ਵੀ ਪੁੱਜਣਾ ਅਸੰਭਵ ਹੈ। ਹਾਂਜੀ, ਸੰਸਾਰ ਵੱਲੋਂ ਹਟਾ ਕੇ ਰੁਚੀ ਨੂੰ ਪਰਮਾਰਥ ਵੱਲ ਲਗਾਉਣ ਲੱਗਿਆਂ ਤਬੀਅਤ ਵਿੱਚ ਕੁਝ ਉਦਾਸੀਨਤਾ ਆਵੇਗੀ, ਪਰ ਦ੍ਰਿੜਤਾ ਨਾਲ ਲੱਗੇ ਰਹਿਣ ਤੋਂ ਛੇਤੀ ਹੀ ਉਦਾਸੀਨਤਾ ਪ੍ਰਸੰਨਤਾ ਵਿੱਚ ਬਦਲ ਜਾਏਗੀ। ਦ੍ਰਿੜ ਸੰਕਲਪ ਹੋ ਕੇ ਸਿਮਰਨ ਕਰਨ ਨਾਲ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। 4 ਮਹੀਨੇ ਕੁਝ ਕੀਤਾ, 6 ਮਹੀਨੇ ਕੁਝ, ਇਸ ਤਰ੍ਹਾਂ ਕਿਸੇ ਟਿਕਾਣੇ ਵੀ ਪੁੱਜਣਾ ਅਸੰਭਵ ਹੈ।
ਵਾਹਿਗੁਰੂ ਸਿਮਰਨ ਕਰਨ ਤੋਂ ਵਾਹਿਗੁਰੂ ਨਾਲ ਪਿਆਰ ਵਧਦਾ ਹੈ, ਜਿਸ ਤਰ੍ਹਾਂ ਵਿਸ਼ੇ ਚਿੰਤਨ ਨਾਲ ਵਿਸ਼ਿਆਂ ਵਿੱਚ ਰੁਚੀ ਲੱਗ ਜਾਂਦੀ ਹੈ। ਹਾਂਜੀ, ਫਿਰ ਦੁਹਰਾ ਦਈਏ ਕਿ ਵਾਹਿਗੁਰੂ ਸਿਮਰਨ ਕਰਨ ਤੋਂ ਵਾਹਿਗੁਰੂ ਨਾਲ ਪਿਆਰ ਵਧਦਾ ਹੈ, ਜਿਸ ਤਰ੍ਹਾਂ ਵਿਸ਼ੇ ਚਿੰਤਨ ਨਾਲ ਵਿਸ਼ਿਆਂ ਵਿੱਚ ਰੁਚੀ ਲੱਗ ਜਾਂਦੀ ਹੈ। ਤੇ ਚੌਥੀ ਗੱਲ, ਗਿਆਨੀਆਂ ਤੇ ਭਗਤਾਂ ਨੂੰ ਤਿੰਨਾਂ ਕਾਲਾਂ ਵਿੱਚ ਦੁੱਖ ਨਹੀਂ ਆਉਂਦਾ ਤੇ ਵਿਕਾਰੀ ਤਿੰਨਾਂ ਕਾਲਾਂ ਵਿੱਚ ਦੁੱਖ ਤੋਂ ਨਹੀਂ ਛੁੱਟ ਸਕਦੇ, ਕਿਉਂਕਿ ਦੁੱਖਾਂ ਦਾ ਮੂਲ ਹੈ ਭੈ ਤੇ ਭਰਮ। ਸਫਲ ਗਿਆਨੀ ਤੇ ਭਗਤ ਭੈ ਭਰਮ ਤੇ ਫਤਿਹ ਪਾਉਂਦਾ ਹੈ ਤੇ ਵਿਕਾਰੀ ਭੈ ਵਿੱਚ ਵਸਦਾ। ਇਸੇ ਕਰਕੇ ਪੰਚਮ ਦਾਤਾ ਜੀ ਨੇ ਫਰਮਾਇਆ, ਦੂਖ ਰੋਗ ਬਿਨਸੈ ਭੈ ਭਰਮ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਦੁੱਖ ਤੇ ਰੋਗ ਉਸ ਦੇ ਮਿਟ ਗਏ, ਕਿਉਂਕਿ ਪਹਿਲਾਂ ਪ੍ਰੇਮ ਭਗਤੀ ਤੇ ਸਫਲ ਗਿਆਨ ਨਾਲ ਉਸ ਦੇ ਭੈ ਭਰਮ ਮਿਟ ਕੇ ਉਹ ਵਿਸਮਾਦ ਦੇ ਘਰ ਅੱਪੜ ਗਿਆ ਹੈ। ਜੋ ਕਾਰਨ ਸਨ ਜਦੋਂ ਮਿਟ ਗਏ ਤਾਂ ਦੁੱਖ ਰੋਗ ਜੋ ਉਸ ਦੇ ਕਾਰਜ ਜਾਂ ਫਲ ਸਨ ਨਾਲੇ ਮਿਟ ਗਏ। ਕਾਰਨ ਦੇ ਮਿਟਿਆਂ ਕਾਰਜ ਨਾਲੇ ਬਿਲਾ ਗਏ। ਹਾਂਜੀ, ਦੁੱਖ ਤੇ ਰੋਗ ਉਸ ਦੇ ਮਿਟ ਗਏ ਕਿਉਂਕਿ ਪਹਿਲਾਂ ਪ੍ਰੇਮ ਭਗਤੀ ਤੇ ਸਫਲ ਗਿਆਨ ਨਾਲ ਉਸ ਦੇ ਭੈ ਭਰਮ ਮਿਟ ਕੇ ਉਹ ਵਿਸਮਾਦ ਦੇ ਘਰ ਅੱਪੜ ਗਿਆ ਹੈ। ਜੋ ਕਾਰਨ ਸਨ ਜਦੋਂ ਮਿਟ ਗਏ ਤਾਂ ਦੁੱਖ ਰੋਗ ਜੋ ਉਸ ਦੇ ਕਾਰਜ ਜਾਂ ਫਲ ਸਨ ਨਾਲੇ ਮਿਟ ਗਏ। ਕਾਰਨ ਦੇ ਮਿਟਿਆਂ ਕਾਰਜ ਨਾਲੇ ਬਿਲਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।